ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਰੁੱਖਾਂ ਬਾਰੇ ਚਰਚਾ ਕਰਦੇ ਹਾਂ, ਲਸੂੜੇ ਦੇ ਅਚਾਰ ਬਾਰੇ ਅਸੀਂ ਬਣਾ ਕੇ ਤੁਹਾਨੂੰ ਦਿਖਾਇਆ, ਤਾਂ ਉਸ ਤੋਂ ਬਾਅਦ ਅੱਜ ਲਸੂੜੇ ਜਨਰਲ ਗੱਲਾਂ ਕਰਾਂਗੇ। ਲਸੂੜਾ ਕੀ ਦਰਖਤ ਆ, ਬਹੁਤ ਹੀ ਮਹਾਨ ਰੁੱਖ ਕਹਿ ਸਕਦੇ ਹਾਂ ਆਪਾਂ, ਬਹੁਤ ਹੀ ਜ਼ਬਰਦਸਤ ਆਯੁਰਵੈਦਿਕ ਗੁਣਾਂ ਦਾ ਗੁਣਕਾਰੀ ਰੁੱਖ ਆ, ਪੰਜਾਬ ਦਾ ਵਿਰਾਸਤੀ ਰੁੱਖ ਆ। ਇਹ ਦੋ ਤਰ੍ਹਾਂ ਦਾ ਹੁੰਦਾ, ਇੱਕ ਇੱਕ ਜਿਹੜਾ ਫਲ ਵੱਡਾ ਹੁੰਦਾ ਉਹਨੂੰ ਲਸੂੜਾ ਬੋਲਦੇ ਆ, ਉਹਦਾ ਅਖਰੋਟ ਜਿੰਨਾ ਸਾਈਜ਼ ਹੁੰਦਾ ਫਲ ਦਾ, ਤੇ ਇੱਕ ਲਸੂੜੀ ਹੁੰਦੀ ਜਿਹੜੀ ਛੋਟੇ, ਉਹਦੇ ਫਲ ਛੋਟੇ ਹੁੰਦੇ ਆ, ਜਿਹੜਾ ਕਿ ਰੀਠੇ ਜਿੰਨਾ ਫਲ ਹੁੰਦਾ। ਇੱਕ ਤਾਂ ਇਹ ਹੋ ਗਿਆ। ਉਸ ਤੋਂ ਲਸੂੜੇ ਦਾ ਕੱਚਾ ਜਿਹੜਾ ਫਲ ਹੁੰਦਾ ਉਹਦਾ ਮਤਲਬ ਸਬਜ਼ੀ ਬਣ ਜਾਂਦੀ, ਅਚਾਰ ਪੈਂਦਾ, ਅਚਾਰ ਜਿਹੜਾ ਮੈਕਸੀਮਮ ਪੈਂਦਾ ਹੈਗਾ ਇਹਦਾ ਮਤਲਬ ਇਹਦਾ ਲਸੂੜੇ ਦਾ। ਉਸ ਤੋਂ ਪੱਕ ਜਾਣ ਤੇ ਫਲ ਜਿਹੜੇ ਹੈਗੇ ਬਿਸਕੁਟੀ ਰੰਗ ਦੇ ਹੋ ਜਾਂਦੇ ਆ। ਪੁਰਾਣੇ ਸਮੇਂ 'ਚ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਇਹ ਗੁੱਦੇਦਾਰ ਹੁੰਦਾ ਸੀਗਾ ਤੇ ਲੇਸਦਾਰ ਹੁੰਦਾ ਸੀਗਾ, ਜਿਸ ਕਰਕੇ ਬੁੱਲਾਂ ਤੇ ਬੁੱਲਾਂ ਨੂੰ ਚੁੰਬੜ ਜਾਂਦਾ ਸੀਗਾ, ਤੇ ਬਜ਼ੁਰਗ ਕਹਿੰਦੇ ਸੀ ਵੀ ਇਹਨੂੰ ਨਾ ਖਾਇਓ ਬੱਚਿਆਂ ਨੂੰ ਵੀ ਜ਼ਿਆਦਾ, ਨਹੀਂ ਤੁਹਾਡੇ ਦੰਦ ਖਰਾਬ ਹੋ ਜਾਣਗੇ। ਉਸ ਤੋਂ ਬਾਅਦ ਬਜ਼ੁਰਗ ਇਹਨੂੰ ਆਮ ਖਾਂਦੇ ਸੀ, ਦੱਸਦੇ ਆ ਵੀ ਅਸੀਂ ਜਦੋਂ ਬਚਪਨ 'ਚ ਹੁੰਦੇ ਸੀ ਸਾਡੇ ਅਸੀਂ ਖਾਂਦੇ ਸੀਗੇ, ਬਹੁਤ ਮਿੱਠਾ ਹੁੰਦਾ ਸੀਗਾ। ਤੇ ਬਜ਼ੁਰਗਾਂ ਦੀ ਕਹਾਣੀ ਤੁਹਾਨੂੰ ਨਾਲ ਦੱਸ ਦਾਂਗੇ ਕਿਸ ਤਰ੍ਹਾਂ ਬਜ਼ੁਰਗ ਕਹਿੰਦੇ ਸੀ, ਉਹ ਤੁਹਾਨੂੰ ਵੀਡੀਓ ਰਾਹੀਂ ਦਿਖਾਵਾਂਗੇ।
ਕਾਬਲੀ ਲਸੂੜਾ ਜੀ, ਉਹ ਜਿਹੜੇ ਆ ਛੋਟੇ ਲਸੂੜੇ ਨੇ, ਇਹਨੇ ਛੋਟੀ ਲਸੂੜੀ ਲੱਗਦੀ ਆ, ਉਹਦੇ ਘੱਟ ਤੋਂ ਘੱਟ ਲੱਗਦਾ ਐਡਾ ਪੀਸ।
ਠੀਕ ਹੈ ਜੀ।
ਹਾਂ, ਉਹ ਆਪੇ ਕਰਕੇ ਡਿੱਗਣਾ ਥੱਲੇ, ਕੋਈ ਤਾਂ ਫਿਸ ਜਾਂਦਾ, ਨਹੀਂ ਅਸੀਂ ਉੱਤੇ ਚੜ੍ਹ ਕੇ ਤੋੜ ਲੈਂਦੇ।
ਹੂੰ
ਉਹ ਵੀ ਜੀ ਇੰਨਾ ਸਵਾਦ ਹੁੰਦਾ, ਅਸੀਂ ਕਿਲੋ ਕਿਲੋ ਵੀ ਖਾ ਜਾਂਦੇ,
ਠੀਕ ਹੈ ਜੀ। ਹਾਂਜੀ। ਅੱਛਾ, ਕੋਈ ਨੁਕਸਾਨ ਕੋਈ ਨਹੀਂ ਹੁੰਦਾ ਜੀ?
ਭੋਰਾ ਵੀ ਨੁਕਸਾਨ। ਹਾਂ ਹਾਂ,
ਅੱਛਾ ਅੱਛਾ। ਹੁਣ ਬਾਪੂ ਜੀ ਹੁਣ ਤਾਂ ਲਸੂੜਾ ਦਿਖਣਾ ਹਟ ਗਿਆ ਤਾਂ ਬਿਲਕੁਲ ਹੀ ਹੈ ਨਹੀਂ।
ਹੈ ਨਹੀਂ ਜੀ ਨਾ, ਜਿਹੜੇ ਸੀ ਪੱਟੇ ਪੁੱਟੇ ਗਏ, ਲੋਕ ਲਾਉਣੋਂ ਹਟ ਗਏ।
ਹਾਂਜੀ। ਲੋਕ ਲਾਉਣੋਂ ਹਟ ਗਏ।
ਇੱਕ ਯਾਰ ਜਿਹੜੀਆਂ ਸੇਗਲਾਂ ਆਈਆਂ ਜਾਂ ਇਹਨੇ ਇਹ ਚੀਜ਼ਾਂ ਖਤਮ ਕਰਤੀਆਂ।
ਹਾਂਜੀ ਹਾਂਜੀ।
ਹੁਣ ਸੇਗਲ ਚਲੀ ਗਈ, ਹੁਣ ਉਹ ਜ਼ਮਾਨਾ ਆ ਸਕਦਾ। ਹਾਂ, ਸਾਨੂੰ ਇਹ ਜ਼ਮਾਨੇ 'ਤੇ ਆਸ ਆ।
ਅੱਛਾ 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 ਅੱਛਾ।
ਹੁਣ ਦੇਖੋ ਤੁਸੀਂ ਹੁਣ ਮਿਹਨਤ ਕਰਦੇ ਫਿਰਦੇ ਹੋ, ਸਾਨੂੰ ਸਾਡੇ ਉਹ ਆਸ ਪੂਰੀ ਰੱਬ ਕਰੀ ਜਾਂਦਾ, ਸਾਨੂੰ ਐ ਵੀ ਉਹ ਜ਼ਮਾਨਾ ਆਊਗਾ
ਹਾਂ ਵੀ ਤੁਸੀਂ ਹਾਂ ਨਹੀਂ। ਅੱਛਾ, ਤੁਹਾਨੂੰ ਆਸ ਹੈਗੀ ਹੈ ਬਾਪੂ ਜੀ ਹੁਣ ਜਿਹੜਾ ਅਸੀਂ ਤਿਆਰ ਕਰੀ ਜਾਂਦੇ ਹਾਂ ਹੁਣ ਉਹ ਆਊਗਾ, ਮਤਲਬ ਮੁੜ ਸਰਜੀਤ ਸ਼ਾਇਦ ਹੋ ਸਕਦਾ ਹੁਣ ਜਿਹੜਾ ਜਿਹੜਾ ਪਿੱਛੋਂ ਪੀੜ੍ਹੀ ਸਾਡੇ ਖਤਮ ਕੀਤਾ ਮਤਲਬ।
ਪੱਕਾ ਜੀ ਸਾਨੂੰ, ਜਾਂ ਤੁਸੀਂ ਤਿਆਰ ਕਰੋ ਆਊਗਾ ਉਹ। ਹਾਂ ਪੱਕਾ। ਪਾਣੀ ਨੇ ਲੰਘ ਜਾਣਾ ਤੇ ਜੀਰੀਆਂ ਲੋਕ ਲਾਉਣੋਂ ਹਟਦੇ ਨਹੀਂ, ਤੇ ਇਹਨਾਂ ਨੂੰ ਫੇਰ ਪਤਾ ਲੱਗੂਗਾ।
ਹਾਂਜੀ। ਫਿਰ ਦੁਬਾਰਾ ਇਹੀ ਰਹਿ ਜਾਣੇ ਆ। ਹਾਂਜੀ ਹਾਂਜੀ ਹਾਂਜੀ। ਫਿਰ ਪਤਾ ਲੱਗੂਗਾ ਹੁਣ ਤਾਂ ਡਰਾਈ ਆ ਗਿਆ।
ਖੁਦ ਸਰਕਾਰਾਂ ਡਰੀ ਜਾਂਦੀਆਂ ਨੇ ਵੀ ਪਾਣੀ ਬਚਾ ਲਓ, ਪਾਣੀ ਬਚਾ ਲਓ, ਪਰ ਅਸੀਂ ਨਹੀਂ ਸਮਝਦੇ।
ਬਿਲਕੁਲ ਬਿਲਕੁਲ ਜੀ। ਫਿਰ ਉਹੀ ਕੀ ਹੋਊਗਾ, ਫਿਰ ਦੁਬਾਰਾ ਫਿਰ ਉਹੀ ਜਗ੍ਹਾਵਾਂ ਆਏ ਡਰਾਈ ਵਾਲਾ ਸਿਸਟਮ ਹੋਣਾ, ਫਿਰ ਦੁਬਾਰਾ ਫਿਰ ਰੁੱਖ ਹੀ ਪਾਲਣਗੇ, ਇਹੀ ਰਹਿਣਗੇ, ਹੋਰ ਕੀ ਬਚੂ ਬਚੂਗੇ ਉਹ।
ਫੇਰ ਪਾਲਣਗੇ, ਹਾਂ ਫੇਰ ਫੇਰ ਪਾਲਣਗੇ ਜੀ, ਉਹੀ ਹਾਲ ਹੋ ਜਾਣਾ।
ਹਾਂਜੀ ਹਾਂ। ਠੀਕ ਹੈ ਜੀ ਬਾਪੂ ਜੀ।
ਹਾਂਜੀ।
ਉਸ ਤੋਂ ਬਾਅਦ ਜਿਹੜਾ ਮਤਲਬ ਇਹਦਾ ਗੁੱਦਾ ਸੀਗਾ, ਕਾਪੀਆਂ ਜੋੜਨ ਵਾਸਤੇ ਅਸੀਂ ਬਚਪਨ 'ਚ ਵਰਤਦੇ ਸੀਗੇ, ਬੜਾ ਇੰਟਰਸਟਿੰਗ, ਕਾਪੀਆਂ ਜੋੜ ਲਾ ਲੈਂਦੇ ਸੀਗੇ, ਲੇਸ ਜਿਹੜੀ ਹੁੰਦੀ ਸੀ, ਲੇਸਦਾਰ ਹੁੰਦਾ ਸੀ, ਉਹਨੂੰ ਕਾਪੀਆਂ ਜੋੜ ਲੈਂਦੇ ਸੀਗੇ। ਅਤੇ ਉਸ ਤੋਂ ਬਾਅਦ ਜਿਹੜੇ ਪੱਕੇ ਹੋਏ ਫਲ ਆ, ਪੰਛੀ ਬੜਾ ਖੁਸ਼ ਹੋ ਕੇ ਖਾਂਦੇ ਆ। ਲਸੂੜੇ ਦੀ ਲੱਕੜ ਹੈਗੀ ਜਿਹੜੀ ਜਿਹੜੀ ਬਹੁਤ ਹੀ ਮਤਲਬ ਜ਼ਬਰਦਸਤ ਲੱਕੜ ਆ। ਬਥੂ ਬੰਦੂਕਾਂ ਦੇ ਦਸਤੇ ਹੋ ਗਏ, ਕਿਸ਼ਤੀਆਂ ਵੀ ਬਣਦੀਆਂ ਰਹੀਆਂ ਇਸ ਲਸੂੜੇ ਲਸੂੜੇ ਦੀ ਲੱਕੜ ਦੀਆਂ, ਅਤੇ ਖੇਤੀ ਦੇ ਸੰਦ ਵੀ ਬਣਾਏ ਗਏ ਕਿਸੇ ਸਮੇਂ 'ਚ। ਅਤੇ ਅੱਜ ਕੱਲ੍ਹ ਅਸੀਂ ਅਸੀਂ ਇਹਨੂੰ ਸੀਡ ਰਾਹੀਂ ਤਿਆਰ ਕਰਦੇ ਹਾਂ, ਪਰ ਸੀਡ ਬੋਰਰ ਇੱਕ ਇਹਨੂੰ ਕੀੜਾ ਲੱਗਦਾ ਹੈਗਾ, ਜਿਹੜਾ ਨੈਚੁਰਲ ਵੈਜੀਟੇਸ਼ਨ ਇਹਦੀ ਰੀਜਨਰੇਸ਼ਨ ਬੜੀ ਔਖੀ ਕਰਤੀ ਹੈਗੀ ਆ। ਜਿਵੇਂ ਹੁਣ ਮੰਨ ਲਓ ਲਸੂੜਾ ਕਿਤੇ ਲੱਗਿਆ ਹੋਇਆ ਥੱਲੇ ਨਹੀਂ, ਅੱਗੇ ਪਹਿਲਾਂ ਰੀਜਨਰੇਟ ਹੋ ਜਾਂਦਾ ਸੀਗਾ, ਹੁਣ ਇਹ ਰੀਜਨਰੇਟ ਹੁੰਦਾ ਨਹੀਂ ਹੈਗਾ। ਤਾਂ ਇਹ ਇੱਕ ਜਿਹੜੀ ਹੈਗੀ ਸਾਡੀ ਇਹ ਮਤਲਬ ਨੁਕਸਾਨ ਵੀ ਸਾਨੂੰ ਹੋਇਆ, ਕਿਉਂਕਿ ਇਹਦੀ ਤਾਦਾਦ ਵੈਸੇ ਵੀ ਘਟਦੀ ਜਾ ਰਹੀ ਹੈ ਅਤੇ ਇਹਦਾ ਹੁਣ ਨੈਚੁਰਲੀ ਪੋਸੀਬਲ ਵੀ ਘੱਟ ਹੋ ਰਿਹਾ ਉੱਗਣਾ।
ਤੇ ਇਸ ਦੇ ਪੱਤੇ ਹੋ ਗਏ, ਕੇਲੇ ਦੇ ਪੱਤੇ ਹੋ ਗਏ ਤੇ ਢੱਕ ਦੇ ਪੱਤੇ ਨੂੰ ਪੱਤਲ ਦੇ ਡੂਨੇ ਲਈ ਵਰਤਿਆ ਜਾਂਦਾ ਹੈ ਲਸੂੜੇ ਦੇ ਨੂੰ। ਉਸ ਤੋਂ ਬਾਅਦ ਮਾਨਸਾ ਕਲਾਂ ਪਿੰਡ ਆ, ਬਠਿੰਡੇ ਦਾ ਪਿੰਡ ਹੈਗਾ, ਜਿੱਥੇ ਕਿ ਦਸ ਕਿੱਲਿਆਂ 'ਚ ਇੱਕ ਫਾਰਮਰ ਖੇਤੀ ਕਰਦਾ, ਜਿਹੜਾ ਸਾਰਾ ਲਸੂੜਾ ਜਿਹੜਾ ਹੁੰਦਾ ਉਹ ਰਾਜਸਥਾਨ 'ਚ ਭੇਜਦਾ, ਅਚਾਰ ਪੈਂਦਾ ਰਾਜਸਥਾਨ 'ਚ। ਰਾਜਸਥਾਨੀ ਲੋਕ ਇਹਨੂੰ ਬਹੁਤ ਵੱਡੇ ਸਕੇਲ ਦਾ ਖਾਂਦਾ, ਉਹਨੂੰ ਪਤਾ ਹੈਗਾ ਕਿੰਨਾ ਗੁਣਕਾਰੀ ਹੈਗਾ। ਉਸ ਤੋਂ ਬਾਅਦ ਇੱਕ ਨੂਰਪੁਰ ਬੇਦੀ ਜ- ਰੋਪੜ ਜ਼ਿਲ੍ਹੇ ਦਾ ਸ਼ਹਿਰ ਆ ਛੋਟਾ ਜਿਹਾ, ਉੱਥੇ ਵੀ ਬਹੁਤ ਵੱਡੇ ਲੈਵਲ ਦੇ ਲੋਕਲ ਲੈਵਲ ਤੇ ਲਸੂੜੇ ਦੇ ਰੁੱਖ ਲੱਗੇ ਹੋਏ, ਉੱਥੋਂ ਲਸੂੜਾ ਵਿਕਦਾ ਹੈਗਾ। ਉੱਥੋਂ ਫਿਰ ਲੋਕ ਮਤਲਬ ਕਾਫੀ ਦੂਰੋਂ ਦੂਰੋਂ ਲਿਆਉਂਦੇ ਤੇ ਲੋਕ ਉੱਥੋਂ ਅਚਾਰ ਵੀ ਪਾਉਂਦੇ ਹੈਗੇ ਆ। ਤੇ ਸਾਨੂੰ ਜਿਹੜਾ ਸਾਡੇ ਪੰਜਾਬੀ ਜਿਹੜੇ ਹੈਗੇ ਇੱਧਰਲੇ ਪਾਸੇ ਮਾਲਵੇ ਦੇ ਇਲਾਕੇ ਲਈ ਪਹਿਲਾਂ ਵਰਤਦੇ ਸੀਗੇ, ਸਾਨੂੰ ਵੀ ਮਤਲਬ ਕਹਿੰਦੇ ਇਹਨਾਂ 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 ਲਸੂੜੇ ਵਰਗੇ ਰੁੱਖਾਂ ਨੂੰ ਉਹਨਾਂ ਦੇ ਫਲਾਂ ਤੋਂ ਅਚਾਰ ਪਾ ਕੇ ਤੇ ਉਹਨਾਂ ਦੇ ਗੁਣਕਾਰੀ ਜਿਹੜੀ ਹੈਗੀ ਆ, ਇਹਦੇ ਵਿੱਚ ਗੁਣਕਾਰੀ ਫੇਰ ਤੁਹਾਨੂੰ ਦੱਸ ਦਿੰਦੇ ਹੈਗੇ ਆ। ਇਹ ਜਿਹੜਾ ਸੋਜਸ਼ ਨੂੰ ਠੀਕ ਕਰਦਾ ਹੈਗਾ, ਇੰਡਾਈਜੈਸ਼ਨ ਜੇ ਕਿਸੇ ਨੂੰ ਪੇਟ ਦੀ ਕੋਈ ਦਿੱਕਤ ਹੋਵੇ ਉਹਨੂੰ ਠੀਕ ਕਰਦਾ ਹੈਗਾ। ਉਹਦੇ ਬਾਅਦ 'ਚ ਰੈਸਪੀਰੇਟਰੀ ਡਿਜ਼ੀਜ਼ ਵਾਸਤੇ ਬੜਾ ਇੰਪੋਰਟੈਂਟ ਹੈਗਾ। ਇਸ ਲਈ ਆਓ ਸਾਰੇ ਇਹਨਾਂ ਰੁੱਖਾਂ ਨੂੰ ਜਾਣੀਏ। ਇਹ ਰੁੱਖ ਬੜੇ ਕੀਮਤੀ ਰੁੱਖ ਆ, ਬੇਸ਼ਕੀਮਤੀ ਰੁੱਖ ਪੰਜਾਬ ਦੇ ਹੈਗੇ, ਇਹਨਾਂ ਨੂੰ ਲਾ ਕੇ ਆਪਾਂ ਮੁੜ ਸੁਰਜੀਤ ਕਰੀਏ ਧਰਤੀ ਨੂੰ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।